ਇੰਟਰਨੈਸ਼ਨਲ ਲਾਇਨਸ ਕਲੱਬ ਵੱਲੋਂ ਗੁਰਦੁਆਰਾ ਸਿੰਘ ਸਭਾ ਫੇਸ 11 ਮੋਹਾਲੀ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੇ ਫ੍ਰੀ ਟੈਸਟ ਕੀਤੇ ਗਏ, ਜਿਸ ਵਿੱਚ ਬਹੁਤ ਹੀ ਮਾਹਿਰ ਡਾਕਟਰਾਂ ਦੀ ਟੀਮ ਨੇ ਆਪਣਾ ਸਹਿਯੋਗ ਦਿੱਤਾ। ਇਸ ਤੋਂ ਪਹਿਲਾਂ ਵੀ ਲਾਇਨਸ ਕਲੱਬ ਵੱਲੋਂ ਮਨੁੱਖਤਾ ਦੀ ਸੇਵਾ ਲਈ ਬਹੁਤ ਸਾਰੇ ਕੈਂਪਾਂ ਦਾ ਆਯੋਜਨ ਕੀਤਾ ਜਾ ਚੁੱਕਾ ਹੈ।
ਲਾਇਨਸ ਕਲੱਬ ਇੰਟਰਨੈਸ਼ਨਲ ਦਾ ਡਿਸਟ੍ਰਿਕਟ 321F ਵੱਲੋਂ ਐਜ਼ ਜ਼ੋਨਲ ਚੇਅਰਪਰਸਨ ਅਸੀਂ ਇਹ ਅਰੇਂਜ ਕੀਤਾ ਹੈ ਅੱਜ ਦਾ ਪ੍ਰੋਗਰਾਮ ਮੈਡੀਕਲ ਚੈੱਕਅਪ, ਜਿਸ ਵਿੱਚ ਸਾਡੇ ਆਰਸੀ ਸਾਹਿਬ ਤੇ ਡਿਸਟ੍ਰਿਕਟ ਗਵਰਨਰ ਦੇ ਰੈਪਰੈਜ਼ੈਂਟੇਟਿਵ ਡਾਇਰੈਕਟਰ ਸਾਹਿਬ ਆਏ ਨੇ। ਇਹਦੇ ਵਿੱਚ ਗੁਰਦੁਆਰਾ ਫੇਜ਼ 11 ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਦੀ ਸਾਨੂੰ ਸਪੋਰਟ ਮਿਲੀ ਹੈ ਬਹੁਤ। ਉਹਨਾਂ ਦੇ ਨਾਲ ਜੁਆਇੰਟ ਵੈਂਚਰ ਵੀ ਅਸੀਂ ਕੀਤਾ ਤੇ ਆਪਣੇ ਡਿਸਟ੍ਰਿਕਟ ਦੇ ਵਾਸਤੇ, ਅਚੀਵਮੈਂਟ ਵਾਸਤੇ ਲਾਇਨਸ ਕਲੱਬ ਦੇ ਮਾਟੋ ਨੂੰ ਫਾਲੋ ਕਰਦੇ ਹੋਏ ਅਸੀਂ ਇਹ ਮੈਡੀਕਲ ਚੈੱਕਅਪ ਕੈਂਪ ਲਗਾਇਆ ਅੱਜ, ਜਿਹਦੇ ਵਿੱਚ ਕਾਫੀ ਲੋਕਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਤੇ ਉਹਨਾਂ ਦੇ ਚੈੱਕਅਪ ਕਰਕੇ ਮੈਡੀਸਨ ਵੀ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਵੀ ਕਾਫੀ ਕੈਂਸਰ ਦੇ ਕੈਂਪ ਵੀ ਲਾ ਚੁੱਕੇ ਹਾਂ। ਬਲੱਡ ਡੋਨਰ ਐਸੋਸੀਏਸ਼ਨ ਦੇ ਦਾ ਵੀ ਜਿਹੜੇ ਆ ਬਲੱਡ ਡੋਨਰਸ ਦੇ ਕੈਂਪ ਲਾ ਬੈਠਾ। ਇਸ ਤੋਂ ਇਲਾਵਾ ਅਸੀਂ ਜਦੋਂ ਇੱਥੇ ਹੜ੍ਹ ਵਗੈਰਾ ਵੀ ਆਏ ਹੈ, ਸਾਂਝ ਕੇਂਦਰਾਂ ਦੇ ਮਦਦ ਦੇ ਨਾਲ ਹੜ੍ਹਾਂ ਦੇ ਵਿੱਚ ਵੀ ਜਾ ਕੇ ਅਸੀਂ ਜਿੰਨਾ ਕੁ ਗੁਰੂ ਮਹਾਰਾਜ ਵੱਲੋਂ ਕਿਰਪਾ ਹੋਈ ਹੈ, ਉੱਥੇ ਸੇਵਾ ਆਪਣੀ ਕਰ ਪਾਏ ਹਾਂ। ਅੱਜ ਦਾ ਜਿਹੜਾ ਹੈਗਾ, ਇੱਕ ਮੈਡਮ ਕਾਹਲੋਂ ਜੀ ਵੱਲੋਂ, ਲਾਇਨ ਕਲੱਬ ਵੱਲੋਂ ਇੱਕ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ ਹੈ। ਇੱਕ ਪਾਸੇ ਕੈਂਸਰ ਦਾ ਜਿਹੜਾ ਸੋਹਾਣਾ ਹਸਪੀਟਲ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗ ਰਿਹਾ ਹੈ। ਗੱਡੀ ਆਈ ਵੀ ਹੈ, ਲੋਡਿਡ ਹੈ। ਕਾਫੀ ਜ਼ਿਆਦਾ ਪੇਸ਼ੈਂਟਸ ਇਸ ਨੂੰ ਅਟੈਂਡ ਵੀ ਕਰ ਰਹੇ ਹੈ ਤੇ ਕਰ ਵੀ ਰਹੇ, ਅਜੇ ਵੀ ਆ ਰਹੇ ਹੈ। ਪਰਮਾਤਮਾ ਅੱਗੇ ਅਰਦਾਸ ਕਰਦਾ ਮੈਂ, ਜਿੰਨੇ ਵੀ ਪੇਸ਼ੈਂਟਸ ਆ ਰਹੇ ਹੈ, ਉਹ ਕੈਂਸਰ ਤੋਂ ਬਿਨਾਂ ਹੋਣ, ਕਿਉਂਕਿ ਅੱਜ ਦੀ ਘੜੀ ਡਾਟਾ ਜਿਹੜਾ ਕਹਿ ਰਿਹਾ ਹੈ, ਡੇ ਬਾਈ ਡੇ ਕੈਂਸਰ ਦੇ ਵਿੱਚ ਵਾਧਾ ਬਹੁਤ ਹੋ ਰਿਹਾ ਹੈ। ਉਹਦਾ ਕਾਰਨ ਇਹ ਹੈ ਕਿ ਜ਼ਮੀਨ ਦੇ ਥੱਲੇ ਜਿਹੜਾ ਪਾਣੀ ਹੈ ਸਾਡਾ, ਉਹ ਬਹੁਤ ਜ਼ਿਆਦਾ ਪੋਲਿਊਟਿਡ ਹੋ ਗਿਆ। ਇਸ ਤੋਂ ਇਲਾਵਾ ਲੋਕਾਂ ਨੇ ਗਰੀਨਰੀ ਨੂੰ, ਦਰਖਤਾਂ ਨੂੰ ਪੱਟ ਰਹੇ ਹੈ। ਸਾਨੂੰ ਉਹਦੀ ਬਹੁਤ ਲੋੜ ਹੈ ਅੱਜ ਐਟਮੋਸਫੀਅਰ ਦੇ ਵਾਸਤੇ। ਦਰਖਤ ਲਾਉਣ ਦੇ ਲਈ ਕਾਫੀ ਲੋੜ ਹੈ।
ਮੇਰੀ ਤਾਂ ਅੱਜ ਗੁਰਦੁਆਰੇ ਵੱਲੋਂ, ਗੁਰਦੁਆਰਾ ਸਿੰਘ ਸਭਾ ਫੇਸ 11 ਵੱਲੋਂ ਇਹੀ ਆਪਣੀ ਟੀਮ ਦੇ ਨਾਲ ਮੈਂ ਬੇਨਤੀ ਕਰਦਾ ਹਾਂ, ਪਰਮਾਤਮਾ ਸਭ ਤੇ ਦਿਨ ਦੁਗਣੀ ਰਾਤ ਚੌਗਣੀ ਆਪਣੀ ਮਿਹਰ ਕਰੇ, ਸਭ ਨੂੰ ਦੇਹ ਅਰੋਗਤਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਇਸ ਤਰ੍ਹਾਂ ਹੀ ਮਾਲਕ ਆਪਣਾ ਉੱਦਮ ਬਖਸ਼ਦਾ ਰਹੇ ਤੇ ਅਸੀਂ ਸੇਵਾ ਕਰਦੇ ਰਹੀਏ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸ਼੍ਰੀ ਗੁਰਦੁਆਰਾ ਸਾਹਿਬ ਸਿੰਘ ਸਭਾ ਗੁਰਦੁਆਰਾ ਸਾਹਿਬ ਫੇਜ਼ 11 ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਵਿੱਚੋਂ ਸ਼੍ਰੀ ਐਸ ਐਸ ਵਾਲੀਆ ਜੀ ਜਿਨ੍ਹਾਂ ਨੇ ਪਹਿਲਾਂ ਆਪਣੇ ਵਿਚਾਰ ਪ੍ਰਗਟ ਕੀਤੇ, ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਦਿੱਤਾ। ਅਸੀਂ ਆਪਣੇ ਲਾਇਨਜ਼ ਕਲੱਬਸ ਮੋਹਾਲੀ ਵੱਲੋਂ, ਸਾਰੇ ਲਾਇਨਜ਼ ਕਲੱਬ ਵੱਲੋਂ, ਮੈਂ ਲਾਇਨਜ਼ ਕਲੱਬ ਮੋਹਾਲੀ ਸੁਪਰੀਮ ਦਾ ਸੈਕਟਰੀ ਹਾਂ, ਅਸੀਂ ਮੈਡੀਕਲ ਚੈੱਕਅਪ ਕੈਂਪ ਲਗਾਇਆ, ਜਿਹਦੇ ਵਿੱਚ ਜਿਹੜੇ ਜਿੰਨੇ ਵੀ ਮਰੀਜ਼ ਉਰੇ ਆ ਰਹੇ ਨੇ ਜਾਂ ਜਿਹੜੇ ਚੈੱਕਅਪ ਕਰਾਉਣ ਵਾਸਤੇ ਆ ਰਹੇ ਨੇ, ਉਹਨਾਂ ਦਾ ਸਾਰਾ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਡਿਟੇਲ ਦੇ ਵਿੱਚ ਡਾਕਟਰਸ, ਪ੍ਰੋਫੈਸ਼ਨਲ ਡਾਕਟਰਸ ਉਹਨਾਂ ਨੂੰ ਸਾਰਾ ਸਮਝਾ ਰਹੇ ਨੇ। ਜਦ ਕਿ ਅਸੀਂ ਦੇਖਦੇ ਹਾਂ ਕਿ ਅੱਜ ਦੇ ਦੌਰ ਦੇ ਵਿੱਚ ਹਰ ਇਨਸਾਨ ਦੀ ਜਿਹੜੀ ਲਾਈਫ ਹੈਗੀ ਆ, ਉਹ ਬਹੁਤ ਤੇਜ਼ ਹੋ ਚੁੱਕੀ ਹੈ। ਉਸ ਲਾਈਫ ਜਿਹੜੀ ਇੰਨੀ ਤੇਜ਼ ਹੋ ਚੁੱਕੀ ਹੈ ਤੇ ਜਿਹੜੇ ਆਪਣੇ ਅੱਜ ਦੇ ਰੋਜ਼ਾਨਾ ਦੇ ਵਿੱਚ ਬੰਦੇ ਇੰਨੇ ਉਲਝ ਗਏ ਨੇ ਕਿ ਉਹ ਆਪਣਾ ਮੈਡੀਕਲ ਚੈੱਕਅਪ ਵੀ ਕਰਵਾ ਨਹੀਂ ਸਕਦੇ, ਹਸਪੀਟਲਸ ਦੇ ਵਿੱਚ ਜਾਣ ਦਾ ਵੀ ਸਮਾਂ ਨਹੀਂ ਹੈ। ਇਸ ਲਈ ਅਸੀਂ ਇਹ ਉਪਰਾਲਾ ਕੀਤਾ ਤਾਂ ਕਿ ਲੋਕਾਂ ਦਾ ਜਿਹੜਾ ਪ੍ਰੀ ਕੈਂਸਰ ਡਿਟੈਕਟ ਅਗਰ ਹੁੰਦਾ ਹੈ ਤਾਂ ਉਹਨੂੰ ਕਿਉਰ ਕਰ ਸਕੀਏ। ਅਦਰਵਾਈਜ਼ ਤਾਂ ਪਰਮਾਤਮਾ ਅੱਗੇ ਹੀ ਅਰਦਾਸ, ਅਸੀਂ ਗੁਰਦੁਆਰਾ ਸਾਹਿਬ 'ਚ ਖੜ੍ਹੇ ਹਾਂ, ਜਿੱਦਾਂ ਕਿ ਵਾਲੀਆ ਜੀ ਨੇ ਕਿਹਾ ਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਨੇ, ਉਹਨਾਂ ਨੂੰ ਕਿਸੇ ਨੂੰ ਅਸੀਂ ਅਰਦਾਸ ਕਰਦੇ ਹਾਂ ਵੀ ਕਿਸੇ ਨੂੰ ਵੀ ਕੈਂਸਰ ਡਿਟੈਕਟ ਨਾ ਹੋਵੇ, ਕਿਉਂਕਿ ਇਹ ਇੱਕ ਐਦਾਂ ਦੀ ਨਾਮੁਰਾਦ ਬਿਮਾਰੀ ਹੈ ਜਿਹੜੀ ਘਰਾਂ ਦੇ ਘਰ ਖਾਲੀ ਕਰ ਦਿੰਦੀ ਹੈ। ਨਾ ਇਸ ਦਾ ਇਲਾਜ ਹੁੰਦਾ ਤੇ ਨਾ ਕੋਈ ਇਸ ਦਾ ਇਲਾਜ ਲਾਸਟ ਸਟੇਜਾਂ ਦੇ ਵਿੱਚ ਕਰਵਾ ਸਕਦਾ। Thank you.
ਮੈਂ ਸਭ ਤੋਂ ਪਹਿਲਾਂ ਬਤੌਰ DCS 321F ਆਪਣੇ ਬ੍ਰਿਗੇਡੀਅਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਿਹੜਾ ਪ੍ਰੋਜੈਕਟ ਹੈ ਅੱਜ ਮੋਹਾਲੀ ਨਿਵਾਸੀਆਂ ਲਈ ਲਗਵਾਇਆ ਫੇਸ 11 ਵਿਖੇ। ਔਰ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਹੈ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਸੇਵਾ ਹੈ ਜੋ ਸਾਡਾ ਮੋਹਾਲੀ ਸੁਪਰੀਮ, ਮੋਹਾਲੀ ਰੋਅਰਜ਼ ਅਤੇ ਲੀਓ ਕਲੱਬ ਵਾਲੇ ਇਕੱਠੇ ਹੋ ਕੇ ਲਗਾ ਰਹੇ ਨੇ ਇੱਥੇ। ਤੋ ਮੈਂ ਇਸ ਮੌਕੇ ਤੇ ਜਿੱਥੇ ਇਹਨਾਂ ਸਾਰੇ ਆਫੀਸਰ ਸਾਹਿਬਾਨ ਨੂੰ ਮੁਬਾਰਕਬਾਦ ਦਿੰਦਾ, ਉੱਥੇ ਨਾਲ ਇਹ ਵੀ ਦੱਸਣਾ ਚਾਹੁੰਦਾ ਵੀ ਸਾਡਾ ਜਿਹੜੀ ਲਾਇਨਜ਼ ਇੰਟਰਨੈਸ਼ਨਲ, ਜੋ ਵਰਲਡ ਦੀ ਸਭ ਤੋਂ ਨੰਬਰ 1 ਸੰਸਥਾ ਹੈ, ਉਹਨਾਂ ਦਾ ਜੋ ਇਹ ਟੀਚਾ ਹੈ ਵੀ ਮਨੁੱਖਤਾ ਦੀ ਸੇਵਾ ਕੀਤੀ ਜਾਏ, ਜਿਹਦੇ ਅੰਦਰ ਅਸੀਂ ਅੱਠ ਕਾਜ਼ਿਜ਼ ਲੈ ਕੇ ਚੱਲ ਰਹੇ ਹਾਂ: hunger relief, environment and other humanitarian services। ਤੋ ਇਹਨਾਂ ਨੂੰ ਦੇਖਦੇ ਹੋਏ ਜਿੱਥੇ ਸਾਡੇ ਆਰਗੇਨਾਈਜੇਸ਼ਨ ਦੇ ਲਗਭਗ 1.5 million members all over the world ਸੇਵਾ ਕਰ ਰਹੇ ਨੇ। ਉਹਨਾਂ ਚੋਂ ਇੱਕ ਸਾਡੇ ਬ੍ਰਿਗੇਡੀਅਰ ਸਾਹਿਬ ਹੈ ਨੇ, ਜੋ ਇਸ ਸਾਲ ਐਜ਼ ਏ ਜ਼ੋਨ ਚੇਅਰਪਰਸਨ ਕੰਮ ਕਰ ਰਹੇ ਨੇ ਔਰ ਆਪਣੇ ਡਿਸਟ੍ਰਿਕਟ ਨੂੰ ਇਹਨਾਂ ਤੋਂ ਬਹੁਤ ਵੱਡੀਆਂ ਉਮੀਦਾਂ ਵੀ ਨੇ ਔਰ ਬੜੇ ਸਾਡੀ ਜਿਹੜੀ ਡਿਸਟ੍ਰਿਕਟ ਲੀਡਰਸ਼ਿਪ ਹੈ, ਬੜੀ ਖੁਸ਼ ਹੈ ਇਹਨਾਂ ਦੇ ਕੰਮ ਤੋਂ। ਬਹੁਤ ਵਧੀਆ ਕੰਮ ਕਰ ਰਹੇ ਨੇ ਮੋਹਾਲੀ ਜ਼ਿਲ੍ਹੇ 'ਚ। ਤੋਂ ਉਮੀਦ ਹੈ ਆਉਣ ਵਾਲੇ ਸਾਲ ਟਾਈਮ 'ਚ ਵੀ ਮੋਹਾਲੀ ਨਿਵਾਸੀਆਂ ਲਈ ਇਹ ਬਹੁਤ ਹੀ ਵਧੀਆ ਸਮਾਜ ਸੇਵਾ ਦੇ ਪ੍ਰੋਗਰਾਮ ਉਲੀਕਣਗੇ ਅਤੇ ਨੇਪਰੇ ਚਾੜ੍ਹਨਗੇ। ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਪੁਲਕਿਤ ਹੈ ਤੇ ਮੈਂ ਲਿਓ ਕਲੱਬ ਮੋਹਾਲੀ ਦਾ ਪ੍ਰੈਜ਼ੀਡੈਂਟ ਨਿਯੁਕਤ ਹੋਇਆ। ਤੇ ਅੱਜ ਆਪਾਂ ਜਿਹੜੇ ਇਵੈਂਟ ਲਈ ਇੱਥੇ ਇਕਾਗਰ ਹੋਏ ਸੀਗੇ, ਉਹ ਇਵੈਂਟ ਬਹੁਤ ਸਕਸੈਸਫੁਲ ਗਿਆ, ਕਿਉਂਕਿ ਮੈਨੂੰ ਇੱਦਾਂ ਲੱਗਦਾ ਵੀ ਲਿਓ ਕਲੱਬ ਜਿਹੜਾ ਲਾਇਨਸ ਕਲੱਬ ਤੋਂ ਇੱਕ ਤੁਸੀਂ ਲਾ ਲਓ ਯੰਗ ਬॉयਜ਼ ਲਈ, ਯੰਗ ਯੂਥ ਲਈ ਬਣਾਇਆ ਗਿਆ ਹੈ ਲਾਇਨਸ ਕਲੱਬ ਵੱਲੋਂ, ਉਹਦੀ ਭੂਮਿਕਾ ਬਹੁਤ ਇੰਪੋਰਟੈਂਟ ਮੈਨੂੰ ਅੱਜ ਦੇ ਟਾਈਮ 'ਚ ਲੱਗਦੀ ਹੈ, because Mohali ਜਿਹੜਾ ਸਾਡਾ ਸ਼ਹਿਰ ਹੈ, ਇਹਦੇ 'ਚ ਬਹੁਤ ਯੂਥ ਹੈ, ਬਾਹਰੋਂ ਵੀ ਬੱਚੇ ਪੜ੍ਹਨ ਆਉਂਦੇ ਹੈ ਤੇ ਬਹੁਤ ਸਾਰੀ ਸੋਸ਼ਲ ਐਕਟੀਵਿਟੀਜ਼ 'ਚ ਭਾਗ ਲੈਂਦੇ ਹੈ। ਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜਿਹੜੇ ਵੀਡੀਓਜ਼ ਦੇਖ ਰਹੇ ਆ, ਯੂਥ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਲਿਓ ਕਲੱਬ ਨੂੰ ਸਪੋਰਟ ਕਰੋ, ਲਿਓ ਕਲੱਬ ਜੁਆਇਨ ਕਰੋ, ਕਿਉਂਕਿ ਯੂਥ ਲਈ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਬਣ ਗਿਆ ਹੈ, ਕਿਉਂਕਿ ਬਹੁਤ ਬੜੇ ਵੱਡੇ ਮੁੱਦੇ ਨੇ ਜਿਹੜੇ ਸਾਡੇ ਯੂਥ ਦੇ ਹੈਗੇ ਤੇ ਉਹ ਆਪਾਂ ਲਿਓ ਕਲੱਬ ਚਾਹੁੰਦੇ ਆ ਵੀ ਆਪਾਂ ਮੁੜ ਕੇ ਉਠਾਈਏ। ਤੇ ਨਾਲ ਦੇ ਨਾਲ ਜਿਹੜੀ ਸੇਵਾ ਭਾਵ ਸਾਡੇ 'ਚ ਹੈਗੀ, ਲਾਇਨਸ ਕਲੱਬ ਸਾਡੇ ਵੱਡਿਆਂ ਤੋਂ ਜੋ ਆਪਾਂ ਸਿੱਖਿਆ ਹੈ ਵੀ ਸੇਵਾ ਕਰਨੀ ਹੈ, ਦਿਲ ਤੋਂ ਕਰਨੀ ਹੈ, ਉਹ ਆਪਾਂ ਇਸ ਚੀਜ਼ ਨੂੰ ਅੱਗੇ ਵਧਾਈਏ। ਤੇ ਨਾਲੇ ਅੱਜ ਦਾ ਜਿਹੜਾ ਕੈਂਪ ਸੀਗਾ, ਉਹ ਬਹੁਤ ਹੀ ਜ਼ਿਆਦਾ ਸਕਸੈਸਫੁਲ ਰਿਹਾ ਤੇ ਜਿੰਨੀ ਹੈਲਪ ਅਸੀਂ ਆਪਣੇ ਵੱਲੋਂ ਕਰ ਸਕਦੇ ਸੀਗੇ ਐਜ਼ ਅ ਲਿਓ ਕਲੱਬ ਆਪਾਂ ਕੀਤੀ। ਬਾਕੀ ਸਾਡੇ ਲਾਇਨਸ ਕਲੱਬ ਦੇ ਜਿੰਨੇ ਵੀ ਸਾਡੇ ਸੀਨੀਅਰਸ ਨੇ, ਲਾਇਨਸ ਕਲੱਬ ਇੰਟਰਨੈਸ਼ਨਲ ਦੇ ਸਾਡੇ ਸੁਪਰੀਮ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਵੀ as a junior, as a Leo ਸਾਨੂੰ ਇੰਨਾ ਮੌਕਾ ਦਿੱਤਾ ਵੀ ਆਪਾਂ ਇਹਨਾਂ ਕੈਂਪਸ ਦਾ ਪਾਰਟ ਬਣੀਏ ਤੇ ਸਿੱਖੀਏ। Thank you so much.
ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਇਓ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਵਿੱਤਰ ਧਰਤੀ ਤੇ ਗੁਰੂਆਂ ਦੇ ਹਾਜ਼ਰੀ ਵਿੱਚ ਅੱਜ ਕੈਂਪ ਲਗਾਇਆ ਹੈ। ਸਾਡੇ ਪ੍ਰਧਾਨ ਬੱਬਰ ਜੀ, ਮਿਸਟਰ ਸਾਡੇ ਮੇਰੇ ਵੀਰ, ਸਾਡੇ ਡੀਸੀਐਸ ਸਾਹਿਬ ਸਾਡੇ ਆਏ ਹੋਏ ਆ ਔਰ ਖਾਸ ਤੌਰ ਸਾਡੇ ਕਾਹਲੋਂ ਸਾਹਿਬ, ਜ਼ੈਡਸੀ ਸਾਹਿਬ, ਉਹਨਾਂ ਦੀ ਟੀਮ। ਬੜਾ ਅੱਛਾ ਲੱਗਦਾ ਦੇਖ ਕੇ ਵੀ ਅਸੀਂ ਇੱਕ ਧਾਰਮਿਕ ਸਥਾਨ ਦੇ ਉੱਪਰ ਕੈਂਪ ਲਾਇਆ ਲੋਕਾਂ ਦੀ ਸੇਵਾ ਵਾਸਤੇ। ਲਾਇਨਸ ਕਲੱਬ ਜੋ ਹੈ, ਇੱਕ ਸੇਵਾ ਦਾ ਹੀ ਇੱਕ ਬੇਸ ਹੈ। ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਕੱਲ੍ਹ ਸਾਡੇ ਸ਼ਪਥ ਗ੍ਰਹਿਣ ਕਰਨ ਲੱਗੇ ਆ, ਉਹ ਵੀ ਇੰਡੀਆ ਤੋਂ ਹੈ, ਮਿਸਟਰ ਏਪੀ ਸਿੰਘ। ਔਰ ਸਾਡੇ ਗਵਰਨਰ ਸਾਹਿਬ ਜਿਹੜੇ ਹੈ ਡਿਸਟ੍ਰਿਕਟ ਦੇ, ਸਾਡੇ ਅੰਮ੍ਰਿਤਪਾਲ ਜੰਡੂ ਜੀ, ਉਹਨਾਂ ਦੇ ਨਿਸ਼ਾ ਨਿਰਦੇਸ਼ ਹਿਸਾਬ ਨਾਲ ਅਸੀਂ ਅੱਜ ਜਿਹੜਾ ਅੱਜ ਕੈਂਪ ਲੱਗਿਆ ਇੱਥੇ, ਕਾਫੀ ਪੇਸ਼ੈਂਟਸ ਆਏ ਹੈ ਔਰ ਉਮੀਦ ਹੈ ਹੋਰ ਵੀ ਪੇਸ਼ੈਂਟਸ ਆਉਣਗੇ। ਔਰ ਖਾਸ ਕਰ ਮੈਂ ਲੀਓ ਕਲੱਬ ਦੀ ਮੈਂ ਬੜੀ ਤਾਰੀਫ ਕਰਨਾ ਚਾਹੁੰਦਾ ਕਿਉਂਕਿ ਇਹ ਯੂਥ ਹੈ, ਐਕਟਿਵ ਹੈ। ਲੋਕ ਜਿੰਨੇ ਯੂਥ ਹੈ, ਮੈਂ ਵੀ ਇਹੀ ਕਰਾਂਗਾ ਵੀ ਯੂਥ ਨਾਲ ਇਹਨਾਂ ਜੁੜਨ ਤਾਂ ਕਿ ਹੋਰ ਵੱਧ ਤੋਂ ਵੱਧ ਕੰਮ ਕਰ ਸਕਣ, ਤਾਂ ਕਿ ਸਮਾਜ ਦੀ ਵੱਧ ਤੋਂ ਵੱਧ ਸੇਵਾ ਹੋਏ। Thank you.